85 85 ਲੱਖ ਦੀ ਲਾਗਤ ਨਾਲ ਲੋਕਾਂ ਨੂੰ ਸ਼ਮਸ਼ਾਨ ਘਾਟ ਔਰ ਲੋਕਾਂ ਦੀ ਸਹੂਲਤ ਲਈ ਕਬਰਸਤਾਨ ਬਣਾਇਆ ਗਿਆ।
ਦੇਖੋ ਜੀ, ਉਹਨਾਂ ਨੇ ਕਿਹਾ ਕਿ ਅੱਜ ਹੁਣੇ ਮੈਂ 15 11 ਵਜੇ ਅੱਜ ਹਾਊਸ ਦੀ ਮੀਟਿੰਗ ਹੈ, ਉਹਦੇ ਵਿੱਚ ਜਿੱਦਾਂ ਦੀ ਮੀਟਿੰਗ ਉਹਨਾਂ ਨੇ ਦੱਸੂਗੇ ਤੇ ਸਾਨੂੰ ਸ਼ਾਮ ਤੱਕ ਜਾਂ ਕੱਲ੍ਹ ਤੱਕ ਸਾਨੂੰ ਦੱਸ ਦੂਗੇ, ਜੋ ਵੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊ।
ਤੇ ਇੱਕ ਉਹੀ ਚੱਲ ਰਿਹਾ, ਸਭ ਨੂੰ ਪਤਾ ਹੈ ਕਿ ਉੱਥੇ ਜਗ੍ਹਾ ਵੀ ਘੱਟ ਹੈ ਇਹ ਸ਼ਮਸ਼ਾਨ ਘਾਟ ਦੇ ਮੁਤਾਬਕ। ਤਾਂ ਹੀ ਅਸੀਂ ਮੁੱਦਾ ਚੱਕਿਆ ਜੀ। ਸਾਨੂੰ ਜੋ ਪਤਾ ਲੱਗਿਆ ਬੰਦ ਪਿਆ, ਤਾਂ ਅਸੀਂ ਮੇਅਰ ਸਾਹਿਬ ਨੂੰ ਅੱਜ ਲੈਟਰ ਦਿੱਤਾ ਆਪਣੇ ਚੱਡਾ ਜੀ ਦੀ ਅਗਵਾਈ ਦੇ ਵਿੱਚ ਆ ਕੇ।
ਸਾਨੂੰ ਉਹਨਾਂ ਨੇ ਬਿਲਕੁਲ ਭਰੋਸਾ ਜਤਾਇਆ ਕਿ ਤੁਹਾਡੀ ਮੰਗ ਜਿਹੜੀ ਬਿਲਕੁਲ ਜਾਇਜ਼ ਮੰਗ ਹੈ। ਇਹਨੂੰ ਅੱਜ ਹੀ ਉਹਨਾਂ ਨੇ ਦੱਸਿਆ ਵੀ ਨਗਰ ਨਿਗਮ ਦੀ ਜਿਹੜੀ ਅਹਿਮ ਮੀਟਿੰਗ ਹੈ, ਉਹਦੇ 'ਚ ਇਹਨੂੰ ਪਾਸ ਕਰਵਾਵਾਂਗੇ। ਔਰ ਅਸੀਂ ਵੀ ਇਹ ਕਬਰਸਤਾਨ ਤਾਂ ਜਿਹੜਾ ਜਾਂ ਦੂਜੀ ਜਿਹੜੀ ਜ਼ਮੀਨ ਸੀ, ਉਹ ਤਾਂ ਲੋਕਾਂ ਦੇ ਸਪੁਰਦ ਕਰਤੀ, ਲੇਕਿਨ ਜਿਹੜੀ ਸ਼ਮਸ਼ਾਨ ਘਾਟ ਦੀ ਭੂਮੀ ਹੈ ਜੋ ਤਿਆਰ ਹੈ ਔਰ 85 ਲੱਖ ਦੀ ਦੇਖੋ ਲਾਗਤ ਨਾਲ, ਜਿਵੇਂ ਤੁਸੀਂ ਵੀ ਦੱਸਿਆ ਕਿ ਕਾਰਪੋਰੇਸ਼ਨ ਵੱਲੋਂ, ਸਰਕਾਰ ਵੱਲੋਂ ਮੁਹੱਈਆ ਕਰਾਈ ਗਈ, ਲੇਕਿਨ ਲੋਕਾਂ ਦੇ ਸਪੁਰਦ ਨਹੀਂ ਕੀਤੀ ਗਈ। ਬਹੁਤ ਸਮੇਂ ਤੋਂ ਬੰਦ ਪਿਆ। ਕਾਂਗਰਸ ਸਰਕਾਰ ਚਲੀ ਗਈ ਤਾਂ ਇਲਾਕੇ ਦੇ ਵਿਧਾਇਕ ਨੇ ਆਪਣੇ ਇਲਾਕੇ ਬਾਰੇ ਸੋਚਿਆ ਹੀ ਨਹੀਂ। ਤੇ ਜੇ ਤੁਹਾਡੀ ਇੱਕ ਚੀਜ਼ ਬਣੀ ਹੈ ਲੋਕਾਂ ਵਾਸਤੇ ਸੀਗੀ, ਤੇ ਤੁਹਾਡਾ ਫਰਜ਼ ਬਣਦਾ ਸੀ।
ਉਹ ਦੋਨੋਂ ਚਾਲੂ ਹੋ ਚੁੱਕੇ। ਪਤਾ ਨਹੀਂ ਇਹ ਹਿੰਦੂਆਂ ਨਾਲ ਹੀ ਕਿਉਂ ਧੱਕਾ ਕੀਤਾ ਜਾਂਦਾ, ਕਿ ਹਿੰਦੂਆਂ ਦਾ ਕੰਮ ਹੀ ਕਿਉਂ ਲਟਕਾਇਆ ਜਾਂਦਾ।
ਸ਼ਮਸ਼ਾਨ ਘਾਟ ਬਣਿਆ ਹੋਇਆ ਹੈ, ਜਿਹਦੇ ਸ਼ਿਵ ਵਾਹਨ ਵੀ ਖੜਾ ਹੈ। ਤੁਹਾਨੂੰ ਪਿਛਲੇ ਵਾਰ ਦਿਖਾਇਆ ਵੀ ਸੀਗਾ ਆਪਾਂ ਕਿ ਉਹ ਸਿਰਫ ਨਸ਼ਿਆਂ ਦਾ ਅੱਡਾ ਬਣ ਚੁੱਕਿਆ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਲੁਧਿਆਣਾ ਦੇ ਵਿੱਚ ਹਲਕਾ ਪੂਰਬੀ ਦੇ ਵਿੱਚ 85 ਲੱਖ ਦਾ ਪ੍ਰੋਜੈਕਟ ਬਣਿਆ ਸ਼ਮਸ਼ਾਨ ਘਾਟ, ਜਿਹੜਾ ਲੋਕਾਂ ਦੇ ਹਵਾਲੇ ਨਹੀਂ ਕੀਤਾ ਗਿਆ। ਤਾਂ ਪਹਿਲਾਂ ਵੀ ਜਿਹੜਾ ਆਵਾਜ਼ ਚੱਕਿਆ ਗਿਆ Shiv sena ਊਧਵ ਬਾਲਾ ਸਾਹਿਬ ਠਾਕਰੇ ਤੋਂ, ਜਿਹੜੇ ਦੇਖ ਸਕਦੇ ਹੋ ਕਿ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਪੰਜਾਬ ਪ੍ਰਵਕਤਾ, ਤੇ ਨਾਲ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਅੱਜ ਮੰਗ ਪੱਤਰ ਲੈ ਕੇ ਆਏ ਸੀਗੀ। ਸੋ ਜਾਣਕਾਰੀ ਲੈਣੇ ਕਿ ਉਹਨਾਂ ਵੱਲੋਂ ਜਿਹੜਾ ਲੈਟਰ ਉਹ ਕਿਹਨਾਂ ਨੂੰ ਦਿੱਤਾ ਗਿਆ ਤੇ ਕਿਹਦੇ ਕੋਲੋਂ ਮੰਗ ਕੀਤੀ ਗਈ ਹੈ, ਕਿਉਂਕਿ ਕਾਫੀ ਸਾਲਾਂ ਪਹਿਲਾਂ ਬਣਿਆ ਹੋਇਆ ਸੀਗਾ ਸ਼ਮਸ਼ਾਨ ਘਾਟ, ਜਿਹੜਾ ਅੱਜ ਵੀ ਸਿਰਫ ਕੰਡਮ ਹੋਇਆ ਪਿਆ ਹੋਇਆ। ਉਹਦੇ ਵਿੱਚ ਗੱਡੀਆਂ ਵੀ ਖੜੀਆਂ ਹੋਈਆਂ ਨੇ, ਪਰ ਉਹ ਵੀ ਲੋਕਾਂ ਦੇ ਹੱਕ ਦੇ ਵਿੱਚ ਜਿਹੜੀਆਂ ਨਹੀਂ ਆਈਆਂ, ਤਾਂ ਲੋਕ ਉਸ ਸਹੂਲਤ ਨੂੰ ਜਿਹੜਾ ਨਹੀਂ ਲੈ ਪਾ ਰਹੇ ਨੇ। ਚੱਡਾ ਜੀ, ਇੱਥੇ ਪਹੁੰਚੇ ਹੋ ਅੱਜ, ਕਿਹਨੂੰ ਮਿਲੇ ਹੋ, ਕਿਹਨਾਂ ਨੂੰ ਮੰਗ ਪੱਤਰ ਦਿੱਤੀ ਹੈ?
ਸਾਡੀ ਪਾਰਟੀ ਦੇ ਵਰਿਸ਼ਠ ਨੇਤਾ ਨੇ ਔਰ ਹਲਕਾ ਪੂਰਬੀ ਚ ਵਸਨੀਕ ਨੇ ਸ਼ਿਵਾ ਸ਼ਰਮਾ ਜੀ, ਇਹਨਾਂ ਵੱਲੋਂ ਬੀਤੇ ਦਿਨ ਇੱਕ ਮੁੱਦਾ ਚੁੱਕਿਆ ਗਿਆ ਸੀ, ਜਿਹੜਾ 4 ਸਾਲ ਪਹਿਲਾਂ ਕਾਂਗਰਸ ਦੀ ਸਰਕਾਰ ਦਾ, ਜਦੋਂ ਉੱਥੇ ਮੌਜੂਦਾ ਵਿਧਾਇਕ ਸੀ ਸੰਜੇ ਤਲਵਾੜ ਜੀ, ਉਹਨਾਂ ਨੇ 85 85 ਲੱਖ ਦੀ ਲਾਗਤ ਨਾਲ ਲੋਕਾਂ ਨੂੰ ਸ਼ਮਸ਼ਾਨ ਘਾਟ ਔਰ ਲੋਕਾਂ ਦੀ ਸਹੂਲਤ ਲਈ ਕਬਰਸਤਾਨ ਬਣਾਇਆ ਗਿਆ। ਲੇਕਿਨ ਬੜੇ ਅਫਸੋਸ ਦੀ ਔਰ ਨਿੰਦਣਯੋਗ ਗੱਲ ਹੈ ਕਿ ਕਿਹੜੇ ਕਾਰਨਾਂ ਦੇ ਕਾਰਨ ਕਬਰਸਤਾਨ ਤਾਂ ਜਿਹੜਾ ਜਾਂ ਦੂਜੀ ਜਿਹੜੀ ਜ਼ਮੀਨ ਸੀ, ਉਹ ਤਾਂ ਲੋਕਾਂ ਦੇ ਸਪੁਰਦ ਕਰਤੀ, ਲੇਕਿਨ ਜਿਹੜੀ ਸ਼ਮਸ਼ਾਨ ਘਾਟ ਦੀ ਭੂਮੀ ਹੈ ਜੋ ਤਿਆਰ ਹੈ ਔਰ 85 ਲੱਖ ਦੀ ਦੇਖੋ ਲਾਗਤ ਨਾਲ, ਜਿਵੇਂ ਤੁਸੀਂ ਵੀ ਦੱਸਿਆ ਕਿ ਕਾਰਪੋਰੇਸ਼ਨ ਵੱਲੋਂ, ਸਰਕਾਰ ਵੱਲੋਂ ਮੁਹੱਈਆ ਕਰਾਈ ਗਈ, ਲੇਕਿਨ ਲੋਕਾਂ ਦੇ ਸਪੁਰਦ ਨਹੀਂ ਕੀਤੀ ਗਈ। ਸੋ ਬੜੀ ਮਾੜੀ ਗੱਲ ਹੈ, ਨਿੰਦਣਯੋਗ ਹੈ, ਕਿਉਂਕਿ ਉੱਥੇ ਦੇ ਲੋਕਾਂ ਨੂੰ ਦੇਖੋ ਦੁੱਖ ਦੇ ਵੇਲੇ ਸ਼ਮਸ਼ਾਨ ਘਾਟ ਉਹਨਾਂ ਨੂੰ ਬਹੁਤ ਦੂਰ ਆਉਣਾ ਪੈਂਦਾ, ਜਿਹੜੇ ਟਿੱਬਾ ਰੋਡ, ਤਾਜਪੁਰ ਰੋਡ ਜਾਂ ਚੰਡੀਗੜ੍ਹ ਰੋਡ ਦੇ ਨੇੜੇ ਦੇ ਇਲਾਕਿਆਂ ਦੇ ਲੋਕ ਨੇ। ਸੋ ਇਲਾਕੇ 'ਚ ਇੱਕ ਚੀਜ਼ ਬਣੀ ਹੋਵੇ, ਸਰਕਾਰ ਵੱਲੋਂ 85 ਲੱਖ ਦੀ ਲਾਗਤ ਨਾਲ ਤਿਆਰ ਕੀਤੀ ਹੋਵੇ ਔਰ ਉੱਥੇ ਗੱਡੀ, ਮਸ਼ੀਨਰੀ ਸਭ ਤਿਆਰ ਹੈ, ਲੇਕਿਨ ਉਹ ਕੰਡਮ ਹੋਈ ਜਾ ਰਹੀਆਂ। ਸੋ ਅੱਜ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਸ਼੍ਰੀ ਰਕੇਸ਼ ਪਰਾਸ਼ਰ ਜੀ ਨੂੰ ਮਿਲ ਕੇ ਮੰਗ ਪੱਤਰ ਦਿੱਤਾ। ਸਾਨੂੰ ਉਹਨਾਂ ਨੇ ਬਿਲਕੁਲ ਭਰੋਸਾ ਜਤਾਇਆ ਕਿ ਤੁਹਾਡੀ ਮੰਗ ਜਿਹੜੀ ਬਿਲਕੁਲ ਜਾਇਜ਼ ਮੰਗ ਹੈ, ਇਹਨੂੰ ਅੱਜ ਹੀ ਉਹਨਾਂ ਨੇ ਦੱਸਿਆ ਵੀ ਨਗਰ ਨਿਗਮ ਦੀ ਜਿਹੜੀ ਅਹਿਮ ਮੀਟਿੰਗ ਆ, ਉਹਦੇ 'ਚ ਇਹਨੂੰ ਪਾਸ ਕਰਵਾਉਣਗੇ ਔਰ ਅਸੀਂ ਵੀ ਇਹ ਕਾਰਪੋਰੇਸ਼ਨ ਤੋਂ ਡਿਮਾਂਡ ਕੀਤੀ ਹੈ ਵੀ ਇਹਨੂੰ ਜਲਦ ਤੋਂ ਜਲਦ ਜਿਹੜਾ ਲੋਕਾਂ ਦੇ ਹਵਾਲੇ ਕੀਤਾ ਜਾਵੇ, ਤਾਂ ਕਿ ਜਿਹੜੀ ਇੱਕ ਐਡੀ ਵੱਡੀ ਲਾਗਤ ਦੇ ਨਾਲ ਤਿਆਰ ਸ਼ਮਸ਼ਾਨ ਭੂਮੀ ਹੈ, ਉਹ ਲੋਕਾਂ ਨੂੰ ਉਹਦਾ ਕੁਝ ਅਲਾਹ ਮਿਲ ਸਕੇ।
ਬਿਲਕੁਲ ਸਰ, ਜਿੱਦਾਂ ਤੁਸੀਂ ਕਿਹਾ ਕਿ ਪਾਸ ਕਰਾਇਆ ਜਾਊਗਾ, ਕਿ ਲੱਗਦਾ ਨਹੀਂ ਨਿਊ ਪੱਥਰ ਜਿਹੜਾ ਉਹਦਾ ਰੱਖਿਆ ਗਿਆ ਸੀਗਾ, ਉਹਨੂੰ ਬਣਾ ਵੀ ਦਿੱਤਾ ਗਿਆ ਤੇ ਉਹ ਹਲੇ ਪਾਸ ਹੀ ਹੈ ਨਹੀਂ?
ਦੇਖੋ, ਇਹ ਪਾਸ ਉਹਨਾਂ ਨੇ ਕਿਹਾ ਵੀ ਇਹਨੂੰ ਹਾਊਸ 'ਚ ਚੱਕ ਕੇ ਇਹਨੂੰ ਖੁਲਵਾਇਆ ਜਾਏਗਾ। ਚੀਜ਼ ਤਾਂ ਇੱਕ ਬਣੀ ਹੋਈ ਹੈ, ਕੋਈ ਇਹ ਨਵੀਂ ਚੀਜ਼ ਤਾਂ ਬਣੀ ਨਹੀਂ। ਸ਼ਮਸ਼ਾਨ ਭੂਮੀ ਤਿਆਰ ਹੈ, ਉੱਥੇ ਗੱਡੀ ਤਾਂ ਖੜੀ ਹੈ, ਲੇਕਿਨ ਦੇਖੋ ਅੱਜ ਉਹ ਬੰਦ ਪਏ ਕਰਕੇ ਕਿਤੇ ਨਾ ਕਿਤੇ ਨਸ਼ਾ ਕਰਨ ਵਾਲੇ ਜਾਂ ਹੋਰ ਜਿਹੜੇ ਅਸਮਾਜਿਕ ਅਨਸਰ ਨੇ, ਉਹ ਕਿਤੇ ਨਾ ਕਿਤੇ ਉਸ ਚੀਜ਼ ਦੀ ਆੜ 'ਚ ਉੱਥੇ ਪਲਾਟ 'ਚ ਬੈਠਦੇ ਆ। ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਇਹ ਸਾਰੀਆਂ ਗੱਲਾਂ ਦੇਖੋ ਧਿਆਨ 'ਚ ਵੀ ਲਿਆਣੇ ਸੀ ਨਾ, ਬਹੁਤ ਸਮੇਂ ਤੋਂ ਬੰਦ ਪਿਆ। ਕਾਂਗਰਸ ਸਰਕਾਰ ਚਲੀ ਗਈ ਤਾਂ ਇਲਾਕੇ ਦੇ ਵਿਧਾਇਕ ਨੇ ਆਪਣੇ ਇਲਾਕੇ ਬਾਰੇ ਸੋਚਿਆ ਹੀ ਨਹੀਂ। ਤੇ ਜੇ ਤੁਹਾਡੀ ਇੱਕ ਚੀਜ਼ ਬਣੀ ਹੈ ਲੋਕਾਂ ਵਾਸਤੇ ਸੀਗੀ, ਤੇ ਤੁਹਾਡਾ ਫਰਜ਼ ਬਣਦਾ ਸੀ, ਚਾਹੇ ਜਨਤਾ ਨੇ ਤੁਹਾਨੂੰ ਇਸ ਵਾਰ ਨਹੀਂ ਚੁਣਿਆ, ਲੇਕਿਨ ਤੁਸੀਂ ਉਹ ਆਵਾਜ਼ ਚੁੱਕਦੇ ਤੇ ਇਸ ਸਰਕਾਰ ਤੋਂ ਪਾਸ ਕਰਵਾਉਣਾ ਚਾਹੀਦਾ ਸੀ, ਉਹਨੂੰ ਖੁਲਵਾਉਣਾ ਚਾਹੀਦਾ ਸੀ। ਸੋ ਸਾਡੇ ਸ਼ਿਵਾ ਸ਼ਰਮਾ ਜੀ ਨੇ, ਪੂਰੀ ਟੀਮ ਨੇ ਇਹ ਮੁੱਦਾ ਚੁੱਕਿਆ ਔਰ ਅਸੀਂ ਇਹ ਬੜਾ ਆਸ ਕਰਦੇ ਵੀ ਜਲਦ ਸ਼ਮਸ਼ਾਨ ਭੂਮੀ ਜਿਹੜੀ ਹੈ ਉਸ ਇਲਾਕੇ ਦੇ ਲੋਕਾਂ ਨੂੰ ਸਪੁਰਦ ਕੀਤੀ ਜਾਏਗੀ।
ਕਿਸ ਤਰੀਕੇ ਦੇਖਦੇ ਹੋ ਸ਼ਿਵਾ ਜੀ, ਪਹਿਲਾਂ ਤੁਹਾਡੀ ਨਾਲ ਤੇ ਤੁਸੀਂ ਪੂਰੀ ਟੀਮ ਤੇ ਉਸ ਮਹੱਲੇ ਦੇ ਵਿੱਚ ਜਿਹੜੇ ਲੋਕ ਸੀਗੇ ਉਹ ਸਾਰੇ ਇਕੱਠੇ ਹੋਏ ਸੀਗੇ ਸ਼ਮਸ਼ਾਨ ਘਾਟ ਨੂੰ ਖੁਲਵਾਉਣ ਨੂੰ ਲੈ ਕੇ, ਤੇ ਅੱਜ ਤੁਸੀਂ ਇੱਕ ਮੰਗ ਪੱਤਰ ਵੀ ਲੈ ਕੇ ਆਏ ਹੋ, ਤੇ ਕੀ ਆਸ਼ਵਾਸਨ ਦਿੱਤਾ ਗਿਆ ਤੇ ਅਗਲਾ ਕੀ ਜਿਹੜਾ ਸੋਚ ਕੀ ਹੈ?
ਸਾਨੂੰ ਜੀ ਡਿਪਟੀ ਮੇਅਰ ਸਾਹਿਬ ਨੇ ਸਾਨੂੰ ਆਸ਼ਵਾਸਨ ਆ ਦਿੱਤਾ ਗਿਆ ਜੀ, ਬਹੁਤ ਜਲਦ ਤੋਂ ਜਲਦ ਮੁੱਦਾ ਪਾਸ ਕਰਵਾ ਕੇ ਜਨਤਾ ਦੇ ਹਵਾਲੇ ਕੀਤਾ ਜਾਏਗਾ ਔਰ ਜਲਦ ਤੋਂ ਜਲਦ ਖੁਲਵਾਇਆ ਜਾਏਗਾ।
ਕਿੰਨੇ ਲੱਖ ਦਾ ਪ੍ਰੋਜੈਕਟ ਹੈਗਾ ਉਹ ਸ਼ਮਸ਼ਾਨ ਘਾਟ ਬਣਿਆ?
ਦੇਖੋ ਜੀ, 85 ਲੱਖ ਦੀ ਲਾਗਤ 'ਚ ਸ਼ਮਸ਼ਾਨ ਘਾਟ ਬਣਿਆ ਹੋਇਆ ਹੈ, ਜਿਹਦੇ ਸ਼ਿਵ ਵਾਹਨ ਵੀ ਖੜਾ ਹੈ। ਤੁਹਾਨੂੰ ਪਿਛਲੇ ਵਾਰ ਦਿਖਾਇਆ ਵੀ ਸੀਗਾ ਆਪਾਂ ਕਿ ਉਹ ਸਿਰਫ ਨਸ਼ਿਆਂ ਦਾ ਅੱਡਾ ਬਣ ਚੁੱਕਿਆ ਹੈ। ਔਰ ਅਸੀਂ ਬਸ ਪ੍ਰਸ਼ਾਸਨ ਨੂੰ ਇੱਕੋ ਹੀ ਅਪੀਲ ਕਰਦੇ ਹਾਂ ਆਪਣੇ ਸਰਕਾਰਾਂ ਨੂੰ ਜਿਹੜੇ ਆਪਣੇ ਹੈਗੀਆਂ ਨੇ ਕਿ ਸ਼ਮਸ਼ਾਨ ਘਾਟ ਖੋਲ੍ਹ ਕੇ ਜਨਤਾ ਸਪੁਰਦ ਕੀਤਾ ਜਾਵੇ।
ਬਿਲਕੁਲ ਸ਼ਿਵਾ ਜੀ, ਕੀ ਲੱਗਦਾ ਹਲਕਾ ਪੂਰਬੀ ਦੇ ਵਿੱਚ ਤਕਰੀਬਨ ਕਿੰਨੇ ਕੁ ਸ਼ਮਸ਼ਾਨ ਘਾਟ ਜਿਹੜੇ ਬਣੇ ਹੋਏ ਨੇ, ਲੋਕਾਂ ਦੇ ਹਵਾਲੇ ਕੀਤੇ ਹੋਏ ਨੇ?
ਤਕਰੀਬਨ ਜੀ ਇੱਕ ਬਣਿਆ ਹੋਇਆ ਫਿਲਹਾਲ, ਦੂਜਾ ਆ ਜਿਹੜਾ ਬੰਦ ਪਿਆ ਬਣਿਆ ਹੋਇਆ ਸੁਭਾਸ਼ ਨਗਰ ਪੁਲਿਸ ਚੌਂਕੀ ਦੇ ਕੋਲੇ ਬਣਿਆ ਹੋਇਆ ਜੀ ਹੈ, ਤੇ ਇੱਕ ਉਹੀ ਚੱਲ ਰਿਹਾ। ਸਭ ਨੂੰ ਪਤਾ ਹੈ ਕਿ ਉੱਥੇ ਜਗ੍ਹਾ ਵੀ ਘੱਟ ਹੈ ਇਹ ਸ਼ਮਸ਼ਾਨ ਘਾਟ ਦੇ ਮੁਤਾਬਕ, ਤਾਂ ਹੀ ਅਸੀਂ ਮੁੱਦਾ ਚੱਕਿਆ ਜੀ। ਸਾਨੂੰ ਜੋ ਪਤਾ ਲੱਗਿਆ ਬੰਦ ਪਿਆ, ਤਾਂ ਅਸੀਂ ਮੇਅਰ ਸਾਹਿਬ ਨੂੰ ਅੱਜ ਲੈਟਰ ਦਿੱਤਾ ਆਪਣੇ ਚੱਡਾ ਜੀ ਦੀ ਅਗਵਾਈ ਦੇ ਵਿੱਚ ਆ ਕੇ, ਤੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਗਿਆ ਜਲਦ ਤੋਂ ਜਲਦ ਖੁਲਵਾ ਕੇ ਸਾਡੇ ਸਪੁਰਦ ਕੀਤਾ ਜਾਏਗਾ ਜਨਤਾ ਦੇ।
ਇੱਕ ਪਾਸੇ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿੱਦਾਂ ਲੁਧਿਆਣੇ ਵਾਸੀਆਂ ਦੀ ਜਿਹੜੀ ਆਬਾਦੀ ਹੈ, ਹਲਕਾ ਪੂਰਬੀ ਦੀ ਤਕਰੀਬਨ ਆਬਾਦੀ ਜਿਹੜੀ ਹੈ ਉਹ ਵੀ ਕਾਫੀ ਵੱਧ ਹੈ, ਜਿਸ ਨੂੰ ਲੈ ਕੇ ਇੱਕ ਸ਼ਮਸ਼ਾਨ ਘਾਟ ਜਿਹੜਾ ਦਿੱਤਾ ਹੋਇਆ ਤੇ ਦੂਜਾ ਸ਼ਮਸ਼ਾਨ ਘਾਟ ਜਿਹੜਾ ਬਣਾਇਆ ਗਿਆ ਸੀਗਾ, ਪਰ ਉਹ ਹਲੇ ਤੱਕ ਲੋਕਾਂ ਦੇ ਹਵਾਲੇ ਨਹੀਂ ਕੀਤਾ ਗਿਆ। ਸਰਕਾਰਾਂ ਆਉਂਦੀਆਂ ਨੇ, ਉਹਨਾਂ ਵੱਲੋਂ ਪ੍ਰੋਜੈਕਟ ਤਿਆਰ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਵੀ ਲੋਕ ਜਿਹੜਾ ਕਿਤੇ ਨਾ ਕਿਤੇ ਧੱਕੇ ਖਾ ਰਹੇ ਆ।
ਇੱਦਾਂ ਨਾ ਜੀ, ਉੱਥੇ ਨਾ ਜਿਹੜਾ ਵੀ ਇਹ ਇਹਨਾਂ ਨੇ ਸ਼ਮਸ਼ਾਨ ਘਾਟ ਬਣਾਇਆ, ਉੱਥੇ ਨਾਲ ਹੀ ਕ੍ਰਿਸਚਨਾਂ ਦਾ ਵੀ ਬਣਾਇਆ ਵਾ ਸ਼ਮਸ਼ਾਨ ਘਾਟ ਤੇ ਮੁਸਲਮਾਨਾਂ ਦਾ ਵੀ ਬਣਾਇਆ ਵਾ, ਉਹ ਦੋਨੋਂ ਚਾਲੂ ਹੋ ਚੁੱਕੇ। ਪਤਾ ਨਹੀਂ ਇਹ ਹਿੰਦੂਆਂ ਨਾਲ ਹੀ ਕਿਉਂ ਧੱਕਾ ਕੀਤਾ ਜਾਂਦਾ, ਕਿ ਹਿੰਦੂਆਂ ਦਾ ਕੰਮ ਹੀ ਕਿਉਂ ਲਟਕਾਇਆ ਜਾਂਦਾ। ਇਸ ਕਰਕੇ ਅਸੀਂ ਅੱਜ ਡਿਪਟੀ ਮੇਅਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਕਿਹਾ ਕਿ ਅੱਜ ਹਾਊਸ ਦੀ ਮੀਟਿੰਗ ਆ, ਉਹਦੇ ਵਿੱਚ ਪੂਰਾ ਇਹਦਾ ਧਿਆਨ ਲਗਾਇਆ ਜਾਊਗਾ ਤੇ ਜਲਦ ਤੋਂ ਜਲਦ ਇਹਨੂੰ ਖੁਲਾਇਆ ਜਾਊਗਾ।
ਬਿਲਕੁਲ।
ਹੋਰ ਕੀ ਆਸ਼ਵਾਸਨ ਦਿੱਤਾ ਗਿਆ? ਲੁਧਿਆਣਾ ਦੇ ਵਿੱਚ ਕਈ ਇਦਾਂ ਦੇ ਕਾਰਜਕਾਲ ਜਿਹੜੇ ਨੇ ਤੇ ਕੀ ਸ਼ਮਸ਼ਾਨ ਘਾਟ ਤਕਰੀਬਨ ਕੀ ਆਸ਼ਵਾਸਨ ਦਿੱਤਾ ਵੀ ਕਿੰਨੇ ਦਿਨਾਂ ਦੇ ਵਿੱਚ ਜਿਹੜਾ ਇਹ ਖੁੱਲ ਜੂਗਾ ਤੇ ਲੋਕਾਂ ਨੂੰ ਮਿਲੂਗਾ?
ਦੇਖੋ ਜੀ, ਉਹਨਾਂ ਨੇ ਕਿਹਾ ਕਿ ਅੱਜ ਹੁਣੇ ਮੈਂ 15 11 ਵਜੇ ਅੱਜ ਹਾਊਸ ਦੀ ਮੀਟਿੰਗ ਹੈ, ਉਹਦੇ ਵਿੱਚ ਜਿੱਦਾਂ ਦੀ ਮੀਟਿੰਗ ਉਹਨਾਂ ਨੇ ਦੱਸੂਗੇ ਤੇ ਸਾਨੂੰ ਸ਼ਾਮ ਤੱਕ ਜਾਂ ਕੱਲ੍ਹ ਤੱਕ ਸਾਨੂੰ ਦੱਸ ਦੂਗੇ, ਜੋ ਵੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਆਹ ਦੱਸਿਆ ਗਿਆ ਜੀ ਕਿ ਸਾਨੂੰ ਕਿ ਬਹੁਤ ਯਾਨੀ ਅੱਜ ਮੀਟਿੰਗ ਦੇ ਵਿੱਚ ਇਹ ਮੁੱਦਾ ਚੱਕ ਕੇ ਇਹਨੂੰ ਪਾਸ ਕਰਾ ਕੇ ਬਹੁਤ ਜਲਦੀ ਤਰੀਕੇ ਨਾਲ ਚਾਲੂ ਕਰਕੇ ਜਨਤਾ ਦੇ ਹਵਾਲੇ ਕੀਤਾ ਜਾਏਗਾ ਜੀ। ਇਹਨੂੰ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਗਿਆ।
ਤੁਸੀਂ ਆਸ਼ਵਾਸਨ ਦਿਵਾ ਰਹੇ ਹੋ ਪਬਲਿਕ ਨੂੰ?
ਪਬਲਿਕ ਅਸੀਂ ਨਹੀਂ, ਸਾਨੂੰ ਅੰਦਰੋਂ ਜੋ ਮਿਲਿਆ। ਦੇਖੋ ਜੀ, ਅਸੀਂ ਫੇਰ ਵਾਰਨਿੰਗ ਦਿੰਦੇ ਹਾਂ, ਅਗਰ ਬਾਈ ਚਾਂਸ ਸਾਡੀ ਆਵਾਜ਼ ਦਬਾਈ ਜਾਂਦੀ ਹੈ, ਸਾਡੀ ਗੱਲ ਨਹੀਂ ਮੰਨੀ ਜਾਂਦੀ, ਫਿਰ ਅਸੀਂ ਆਪਣੇ ਹੋਰ ਤਰੀਕੇ ਨਾਲ ਇਸ ਚੀਜ਼ ਨੂੰ ਚਾਲੂ ਕਰਵਾ ਕੇ ਦਮ ਲਵਾਂਗੇ। ਅਸੀਂ ਇਹ ਹੁਣ ਮੁੱਦਾ ਚੱਕਿਆ, ਹਿੰਦੂਆਂ ਦੇ ਹਵਾਲੇ ਜਿਹੜਾ ਆਪਣਾ ਜਨਤਾ ਦੇ ਹਵਾਲੇ ਨੂੰ ਕਰਵਾਵਾਂਗੇ, ਹਰ ਹਾਲ 'ਚ ਕਰਵਾਵਾਂਗੇ।
ਬਿਲਕੁਲ, ਸੋ ਦੱਸ ਦਈਏ Shiv sena ਉੱਧਵ ਬਾਲਾ ਸਾਹਿਬ ਠਾਕਰੇ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹਨਾਂ ਵੱਲੋਂ ਇੱਕ ਖੁਸ਼ੀ ਦੀ ਲਹਿਰ ਜਿਹੜੀ ਹੈ ਲੁਧਿਆਣਾ ਹਲਕਾ ਪੂਰਬੀ ਵਾਸਤੇ ਦਿੱਤੀ ਗਈ ਹੈ ਲੋਕਾਂ ਦੇ ਵਾਸਤੇ ਕਿ ਸ਼ਮਸ਼ਾਨ ਘਾਟ ਜਿਹੜਾ ਉਹ ਬਣਿਆ ਹੋਇਆ ਹੈ, ਪਰ ਉਹ ਸ਼ਮਸ਼ਾਨ ਘਾਟ ਨੂੰ ਜਲਦ ਤੋਂ ਜਲਦ ਜਿਹੜਾ ਮੰਗ ਪੱਤਰ ਦਿੱਤਾ ਗਿਆ ਸੀਗਾ ਅੱਜ ਤੇ ਉਸ ਤੋਂ ਬਾਅਦ ਕਿਹਾ ਗਿਆ ਕਿ ਉਹਨੂੰ ਖੋਲ ਦਿੱਤਾ ਜਾਊਗਾ। ਹਾਲਾਂਕਿ ਸੀਨੀਅਰ ਡਿਪਟੀ ਮੇਅਰ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਵੱਲੋਂ ਕੀ ਆਸ਼ਵਾਸਨ ਜਿਹੜਾ ਹੈ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਦਿੱਤਾ ਜਾਂਦਾ ਹੈ।
ਅੱਜ ਚੰਦਰਕਾਂਤ ਚੱਡਾ ਜੀ, ਸਾਰੀ ਇਹਨਾਂ ਦੀ ਟੀਮ, ਸ਼ਿਵਾ ਸ਼ਰਮਾ ਜੀ, ਯੋਗਰਾਜ ਜੀ, ਸਾਰੇ ਇੱਕ ਨੂੰ ਮੰਗ ਪੱਤਰ ਦਿੱਤਾ। ਇਹ ਸ਼ਮਸ਼ਾਨ ਘਾਟ ਦਾ ਮਸਲਾ ਉਹ ਤਿਆਰ ਪਿਆ ਤੇ ਪਬਲਿਕ ਦੇ ਹਵਾਲੇ ਨਹੀਂ ਕੀਤਾ। ਅੱਜ 11 ਵਜੇ ਸਾਡੀ ਫਾਈਨਾਂਸ ਦੀ ਮੀਟਿੰਗ ਆ, ਉੱਥੇ ਇਹ ਮੁੱਦਾ ਰੱਖੂੰਗਾ ਤੇ ਉੱਥੇ ਅਸੀਂ ਪਾਸ ਕਰਕੇ ਇਹ ਪਬਲਿਕ ਦੇ ਹਵਾਲੇ ਕਰਾਂਗੇ। ਇਹਨਾਂ ਦੀ ਮੰਗ ਬਿਲਕੁਲ ਜਾਇਜ਼ ਹੈ ਤੇ ਅੱਜ ਮੀਟਿੰਗ 'ਚ ਅਸੀਂ ਇਹ।
ਬਿਲਕੁਲ, ਸੋ ਦੱਸ ਦਈਏ ਸੀਨੀਅਰ ਡਿਪਟੀ ਮੇਅਰ ਨਾਲ ਜਦੋਂ Shiv sena ਦੇ ਜਿਹੜੇ ਸੈਨਿਕ ਸੀਗੇ ਉਹ ਮਿਲੇ ਤਾਂ ਹਿੰਦੂ ਆਗੂ ਜਿਹੜੇ ਮਿਲੇ, ਉਸ ਤੋਂ ਬਾਅਦ ਉਹਨਾਂ ਵੱਲੋਂ ਆਸ਼ਵਾਸਨ ਜਿਹੜਾ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਦਿੱਤਾ ਗਿਆ ਕਿ ਸ਼ਮਸ਼ਾਨ ਘਾਟ ਜਿਹੜਾ ਉਹ ਮੀਟਿੰਗ ਕੀਤੀ ਜਾਊਗੀ, ਉਸ ਤੋਂ ਬਾਅਦ ਜਲਦ ਤੋਂ ਜਲਦ ਜਿਹੜਾ ਉਹਨੂੰ ਖੋਲ੍ਹਿਆ ਜਾਊਗਾ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਤੱਕ ਤਾਂ ਇਹ ਮੁੱਦਾ ਜਿਹੜਾ ਪਹੁੰਚ ਗਿਆ, ਪ੍ਰਸ਼ਾਸਨ ਦੀ ਨਿਗਾਹ ਦੇ ਵਿੱਚ ਪਹਿਲਾਂ ਵੀ ਸੀਗਾ, ਤਾਂ ਅੱਜ ਫਿਰ ਇੱਕ ਵਾਰੀ ਮੰਗ ਪੱਤਰ ਦਿੱਤਾ ਗਿਆ। ਹੁਣ ਦੇਖਦੇ ਹਾਂ ਕਿ ਕਦੋਂ ਤੱਕ ਹਲਕਾ ਪੂਰਬੀ ਵਾਸੀਆਂ ਨੂੰ ਜਿਹੜਾ ਉਹ ਤੋਹਫਾ ਜਿਹੜਾ ਦਿੱਤਾ ਗਿਆ ਸੀਗਾ ਉਹ ਮਿਲਦਾ ਹੈ, ਕਦੋਂ ਤੱਕ ਜਿਹੜੇ ਹਲਕਾ ਪੂਰਬੀ ਦੇ ਵਿੱਚ ਇੱਕ ਸ਼ਮਸ਼ਾਨ ਘਾਟ ਬਣਿਆ ਹੋਇਆ ਤੇ ਦੋ ਸ਼ਮਸ਼ਾਨ ਘਾਟ ਕਦੋਂ ਤੱਕ ਜਿਹੜੇ ਹੈ ਉਹ ਤਿਆਰ ਹੋ ਜਾਂਦੇ ਨੇ ਤੇ ਕਦੋਂ ਤੱਕ ਉਹ ਸ਼ਮਸ਼ਾਨ ਘਾਟ ਜਿਹੜਾ ਲੁਧਿਆਣਾ ਦੇ ਹਲਕਾ ਇਸ ਵਿੱਚ ਲੋਕਾਂ ਨੂੰ ਮਿਲਦਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।